ਗੁਰਦਾਸਪੁਰ ਪੁਲਿਸ ਵੱਲੋਂ ਕੀਤੇ ਇੱਕ ਇਕੱਠ ਦੇ ਵਿੱਚ ਸ਼ਾਮਲ ਲੋਕਾਂ ਦੇ ਚਿਹਰਿਆਂ ਦੇ ਉੱਤੇ ਉਸ ਵੇਲੇ ਖੁਸ਼ੀ ਵੇਖਣ ਨੂੰ ਮਿਲੀ ਜਦੋਂ ਉਹਨਾਂ ਦੇ ਕਈ ਮਹੀਨੇ ਅਤੇ ਸਾਲਾਂ ਤੋਂ ਚੋਰੀ ਹੋਏ ਮੋਬਾਈਲ ਫੋਨ ਉਹਨਾਂ ਨੂੰ ਗੁਰਦਾਸਪੁਰ ਦੇ ਐਸਐਸਪੀ ਅਦਿੱਤਿਆ ਦੇ ਵੱਲੋਂ ਵਾਪਸ ਕੀਤੇ ਗਏ ਉੱਥੇ ਹੀ ਗੁਰਦਾਸਪੁਰ ਪੁਲਿਸ ਵੱਲੋਂ ਦੱਸਦੇ ਕਿ ਅੱਜ 100 ਫੋਨ ਉਹਨਾਂ ਲੋਕਾਂ ਨੂੰ ਵਾਪਸ ਦਿੱਤੇ ਗਏ ਜੋ ਉਸ ਦੇ ਸਹੀ ਮਾਲਕ ਸਨ ਐਸਐਸਪੀ ਗੁਰਦਾਸਪੁਰ ਦੇ ਦਫ਼ਤਰ ਦੇ ਵਿੱਚ ਵਾਖ ਵਖਾ ਤਾਂ ਹਾਂ ਤੋਂ ਆਪਣੇ ਫੋਨ ਲੈਣ ਦੇ ਲਈ ਪਹੁੰਚੇ ਲੋਕਾਂ ਨੇ ਦੱਸਿਆ ਕਿ ਉਹ ਆਪਣੇ ਗੁੰਮ ਹੋਏ ਫੋਨ ਵਾਪਸ ਲੈਣ ਆਏ ਹਨ ਲੋਕਾਂ ਨੇ ਕਿਹਾ ਕਿ ਮੋਬਾਈਲ ਦੀ ਕੀਮਤ ਤੋਂ ਵੱਧ ਸਾਡਾ ਡਾਟਾ ਉਸ ਦੇ ਵਿੱਚ ਹੈ ਜੋ ਸਾਨੂੰ ਅੱਜ ਵਾਪਸ ਮਿਲ ਗਿਆ ਅਤੇ ਨਾਲ ਹੀ ਐਸਐਸਪੀ ਗੁਰਦਾਸਪੁਰ ਦਾ ਧੰਨਵਾਦ ਕਰਦੇ ਲੋਕ ਨਹੀਂ ਥੱਕ ਰਹੇ ਸੀ ਉਥੇ ਹੀ ਐਸਐਸਪੀ ਗੁਰਦਾਸਪੁਰ ਦਾ ਕਹਿਣਾ ਸੀ ਕਿ ਉਹਨਾਂ ਦੀ ਸਾਈਬਰ ਸੈੱਲ ਵੱਲੋਂ ਇਹ ਵਿਸ਼ੇਸ਼ ਮੁਹਿੰਮ ਪਿਛਲੇ ਕਈ ਮਹੀਨਿਆਂ ਤੋਂ ਰੋਕ ਕੀਤੀ ਗਈ ਹੈ ਕਿ ਜੋ ਵੀ ਕੋਈ ਨਾਗਰਿਕ ਆਪਣੇ ਗਮ ਹੋਏ ਫੋਨ ਬਾਰੇ ਉਹਨਾਂ ਨੂੰ ਸੂਚਨਾ ਦਿੰਦਾ ਹੈ ਤਾਂ ਉਸ ਤੋਂ ਬਾਅਦ ਉਹਨਾਂ ਦੀ ਟੀਮ ਤਕਨੀਕੀ ਤੌਰ ਤੇ ਉਸ ਫੋਨ ਨੂੰ ਟ੍ਰੇਸ ਕਰਦੀ ਹੈ ਅਤੇ ਉਹਨਾਂ ਦੀ ਇਹ ਪੂਰੀ ਕੋਸ਼ਿਸ਼ ਹੈ ਕਿ ਜੋ ਉਸ ਮੋਬਾਈਲ ਦਾ ਸਹੀ ਮਾਲਕ ਹੈ ਉਸ ਤੱਕ ਉਹ ਮੋਬਾਈਲ ਵਾਪਸ ਪਹੁੰਚਦਾ ਹੋਵੇ ਸਟਾਰ ਨਿਊਜ਼ ਪੰਜਾਬੀ ਟੀਵੀ ਦੇ ਲਈ ਲੱਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ ਜੀ ਤੁਹਾਡਾ ਮੈਂ ਇਹਦੇ ਨਾਲ ਉਹ ਦੋ ਦੋ ਰਹਿਣਾ ਹੈ ਜੀ ਇਹ ਮੇਰਾ ਫੋਨ ਹੈ ਚੌਥੇ ਮਹੀਨੇ ਮੇਰਾ ਨਾਮ ਦੇਪਲੀਨ ਦਾ ਜੀ ਜੋ ਮਾਲਕ ਹੈ ਕਿਹੜੀ ਕੰਪਨੀ ਦਾ ਫੋਨ ਹੈ ਨਾ ਵੀਵੋ ਦਾ ਇਹ ਦੂਜੀ ਗੱਲ ਹੋਇਆ ਚਾਹੀਏ ਇਹ ਚੌਥੇ ਮਹੀਨੇ ਪਰ ਤੁਸੀਂ ਕੰਪਲੇਨਟ ਕੀਤੀ ਸੀ ਪੁਲਿਸ ਨੂੰ ਹਾਂਜੀ ਹਾਂਜੀ ਸੈਕੰਡ ਜਿਬਾਉ ਨਹੀਂ ਗਿਆ ਜਦੋਂ ਮੈਂ ਸੌਂਫੋਂ ਆਇਆ ਤਾਂ ਉਹ ਜਿਹੜਾ ਫੋਨ ਲੱਗ ਗਿਆ ਹਾਂ ਇਹ 15 ਦਿਨ ਪਹਿਲਾਂ ਦਾ ਕਿੰਨੀ ਕੀਮਤ ਦਾ ਫੋਨ ਹੈਗਾ 17000 ਦਾ ਹਾਂ ਉਮੀਦ ਹੈਗੀ ਜਦ ਕੋਈ ਆਜੇ ਕਿ ਨਾ ਖਤਮ ਹੋਵੇ ਪਰ ਉਹ ਲੱਗ ਗਿਆ ਫੋਨ ਦੱਸਦੇ ਹਾਂ ਕੀ ਕਹੋਗੇ ਐਸਐਸਪੀ ਸਾਹਿਬ ਬਹੁਤ ਵੱਡਾ ਹੈ ਵੀ ਨਹੀਂ ਕਿਤੇ ਮੋਬਾਈਲ ਦੁਵਾਨੇ ਦਾ ਇਹ ਮਿਲਦੀ ਹੈ ਨਹੀਂ ਇਹ ਚਲੋ ਮਿਲਦਾ ਸੋ ਦੇ ਕਰੀਬ ਫੋਨ ਉੱਤੇ ਗਿਆ ਅੱਜ ਜੀ ਬੜੀ ਵੱਡੀ ਗੱਲ ਹਾਂਜੀ ਇੱਕ ਇੱਕ ਫੋਨ ਦੇ ਜਿਹਨਾਂ ਦਾ ਪਪਾ ਜੀ ਦਾ ਨਾਮ ਪ੍ਰਦੀਪ ਕੁਮਾਰ ਆ ਪਿੰਡ ਮੇਰਾ ਪੰਜਾਬ ਦਾ ਕਿੱਥੇ ਤੋਂ ਫੋਨ ਆਉਂਦਾ ਮੇਰੇ ਕੋਲ ਬੱਚੇ ਨੂੰ 3-4 ਮਿੰਟ ਹੋ ਗਏ ਕਿੱਥੇ ਕੋਈ ਬੱਚਾ ਫੋਨ ਆਉਂਦਾ ਫੋਨ ਆਪਣਾ ਖੈਰ ਪੁੱਲਤੀ ਬੱਚਾ ਇਸ ਦਿਹਾਰਾਂ ਵਾਲੇ ਰੋਡ ਤੇ ਜੇਮਨ ਫੋਨ ਆਇਆ ਕਿਹੜੀ ਕੰਪਨੀ ਦਾ ਹੋਣਾ ਮੇਰਾ ਉੱਪਰ ਦਾ ਫੋਨ ਆਇਆ ਫੋਨ ਆਇਆ ਹੀ ਕੋਈ ਜਾਂ ਕਿੱਦੂ ਮੁਲਾਜ਼ਮ ਹੈ ਇਹਦਾ ਕੀ ਕਹਿੰਦੇ ਉਹ ਗੰਦੇ ਹੀ ਤੁਹਾਡਾ ਫੋਨ ਮਿਲ ਗਿਆ ਤੇ ਆ ਕੇ ਪੁਲਾ ਐਸਐਸਪੀ ਦਫ਼ਤਰ ਚਾਹਤ ਹੈ ਅੱਜ ਮਿਲ ਗਿਆ ਉਹ ਮੰਨਾਂ ਚੀ ਕਿੰਨੀ ਕੀ ਮਦਾ ਇਹ 60000 ਰੁਪਏ ਠੀਕ ਉਹਨੂੰ ਕੋਸ਼ਿਸ਼ ਹੋਉਂਦੀ ਹੈ ਹਾਂਜੀ ਆ ਲਗਭਗ ਤੁਸੀਂ ਦੇਖ ਸਕਦੇ ਕਿ ਅਸੀਂ ਜਿਹੜਾ ਹੈਗਾ ਜਿੰਨੇ ਵੀ ਲੋਕਾਂ ਦੇ ਪਹਿਲਾਂ ਮੋਬਾਈਲ ਗੁੰਮ ਹੋਏ ਸੀਗੇ ਉਹਨੂੰ ਟ੍ਰੇਸ ਕਰਨ ਲਈ ਜਿਹੜਾ ਹੈਗਾ ਸਪੈਸ਼ਲ ਉਪਾਲਾ ਜਿਹੜਾ ਹੈਗਾ ਅ ਸਾਈਬਰ ਸੈੱਲ ਐਸ ਐਚਓ ਟੈਕਨੀਕਲ ਟੀਮ ਵੱਲੋਂ ਜਿਹੜਾ ਹੈਗਾ ਕੀਤਾ ਗਿਆ ਸੀਗਾ ਤੇ ਇਹਦੇ ਚ ਅੱਜ 101 ਮੋਬਾਈਲ ਫੋਨ ਲਗਭਗ ਜਨਾਜ਼ੀ ਅਨੁਮਾਨ ਅਨੁਮਾਨਤ ਕਿੰਨਾ 3 ਲੱਖ ਤੋਂ ਵੱਧ ਹੈਗੀ ਆ ਅਸੀਂ ਸਾਰੇ ਜਿਹੜਾ ਹੈਗਾ ਸਾਰਿਆਂ ਨੂੰ ਡਿਸਟ੍ਰੀਬਿਊਟ ਕਰੇ ਹੈਗੇ ਇਹਨਾਂ ਦੇ ਅਸੀਂ ਉਹਨਾਂ ਸੇ ਉਹ ਬੁਲਾਏ ਹੈਗੇ ਐਂਡ ਜਿਹੜਾ ਹੈਗਾ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇਨ ਪਰਸਨ ਜਿਹੜਾ ਹੈਗਾ ਹੈਂਡਓਵਰ ਕਵਰ ਸਾਰੇ ਕਿਹੜੇ ਕਿਹੜੇ ਪੇਸ਼ੈਂਟ ਪੰਜਾਬ ਤੋਂ ਬਾਹਰੋਂ ਵੀ ਟ੍ਰੇਸ ਕੀਤੇ ਦੇਖੋ ਆ ਜਿਹੜੇ ਜਿਆਦਾਤਰ ਫੋਨ ਜਿਹੜੇ ਹੈਗੇ ਪੰਜਾਬ ਦੇ ਵਿੱਚ ਜਿਹੜੇ ਟ੍ਰੇਸ ਹੋਏ ਸੀਗੇ ਜਿਨ੍ਹਾਂ ਦੇ ਫੋਨ ਗੁੰਮ ਹੋ ਗਏ ਸੀਗੇ ਚੋਰੀ ਹੋ ਗਏ ਸੀਗੇ ਇਸ ਤੋਂ ਇਲਾਵਾ ਜਿਹੜੇ ਆਲਰੇਡੀ ਜਿਹੜੇ 스내ਚਿੰਗ ਦੇ ਫੋਨ ਹੈ ਉਹ ਵੀ ਅਸੀਂ ਪਹਿਲਾਂ ਵੀ ਉਹ ਵਾਪਸ ਦੇ ਚੁੱਕੇ ਗਏ ਆ ਜਿਆਦਾਤਰ ਉਹ ਫੋਨ ਨੇ ਜਿਹੜੇ ਲੋਸਟ ਫੋਨ ਇਨ ਜਨਰਲ ਹੁੰਦੇ ਨੇ ਉਹ ਅਸੀਂ ਜਿਹੜਾ ਹੈਗਾ ਸਪੈਸ਼ਲ ਅਫਰਟ ਸਾਡੀ ਟੀਮ ਨੇ ਕੀਤਾ ਹੈਗਾ ਐਂਡ ਇਸ ਕਰਕੇ ਅਸੀਂ 94 ਇਸ ਕਰਕੇ ਜਿਹੜਾ ਹੈਗਾ ਦੀਵਾਲੀ ਤੋਂ ਪਹਿਲਾਂ ਜਿਹੜਾ ਅਸੀਂ ਅਸੀਂ ਸੋਚਿਆ ਕਿ ਇਹਨਾਂ ਨੂੰ ਜਿਹੜਾ ਹੈਗਾ ਵਾਪਸ ਦੇ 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 ਦਿੱਤਾ 101 ਮੋਬਾਈਲ ਸੀ ਤਾਂ ਤੁਸੀਂ ਗਰੋ ਵੀ ਹੋਏਗਾ ਕੋਈ ਨਾ ਕੋਈ ਜਿੱਦਾਂ ਟ੍ਰੇਸ ਕੀਤਾ ਕੋਈ ਨਾ ਕਿਸ ਤਰ੍ਹਾਂ ਫੜਿਆ ਵੀ ਉਹ ਸਾਰੀ ਸਾਰੀ ਚੀਜ਼ਾਂ ਉਹ ਅਸੀਂ ਨੂੰ ਦੇਖ ਰਹੇ ਹਾਂ ਸਾਰੀ ਚੀਜ਼ਾਂ ਅਸੀਂ ਉਹਨਾਂ ਦੇਖ ਰਹੇ ਹਾਂ ਕਿ ਕੀ ਕੀ ਹੈਗਾ ਜਿਹਦੇ ਚ ਕਈ ਕੇਸਾਂ ਦੇ ਵਿੱਚ ਆਲਰੇਡੀ ਅਸੀਂ ਅਰੈਸਟਾ ਵੀ ਪਾਈਆਂ ਨੇ ਉਹ ਕਾਫੀ ਅਸੀਂ ਐਕਸਟੈਂਸਿਵ ਜਿਹੜੀ ਐਕਸਰਸਾਈਜ਼ ਹੈ ਉਹ ਅਸੀਂ ਕਰ ਰਹੇ ਹਾਂ ਜੀ ਮਨ ਤਾਂ ਜਿ ਸਰ ਕ੍ਰਾਈਮ ਕਦੀ ਛੁਕਤਾ ਨਹੀਂ ਉਹ আজকাল ਦੇਖੋ ਬੜਾ ਬੜਾ ਈਜ਼ ਹੈ ਟੈਕ ਮੋਬਾਈਲ ਨੂੰ ਦਵੇਸ਼ ਕਰਨਾ ਮੋਬਾਈਲ ਨੂੰ ਜਿਹਨੂੰ ਕਹਿੰਦੇ ਆਪਾਂ ਅਗਰ ਕੋਈ ਵੀ ਕ੍ਰਾਈਮ ਹੋ ਜਾਂਦਾ ਹੈ ਤਾਂ ਅੱਜਕੱਲ ਟੈਕਨੀਕਲ ਜਿਹੜੇ ਟੂਲਸ ਹੈ ਅਤੇ ਜਿਹੜੀ ਹੈਗੀ ਟੈਕਨੋਲੋਜੀ ਹੈ ਉਹਦੇ ਮਾਧਿਅਮ ਨਾਲ ਹੀ ਅਸੀਂ ਵਿਟਿਗ ਕਰ ਸਕਦੇ ਹਾਂ ਤਾਂ ਸਾਰਿਆਂ ਨੂੰ ਇੱਕ ਚੇਤਾਵਨੀ ਵੀ ਹੈਗੀ ਕਿ ਅਗਰ ਉਹ ਇਹੋ ਜਿਹਾ ਕੋਈ ਕ੍ਰਾਈਮ ਕਰਦੇ ਤਾਂ ਫੜੇ ਜਾਣਗੇ ਜਿਸੇ ਕੋਈ ਦੋਸ਼